ਰਾਜੂ ਜੀ।
ਕੈ ਰੁਪਈਆਂ ਦਾ ਜੀ?
ਜਿੰਨੇ ਦਾ ਹੈਗਾ ਲੈ ਜਾ।
ਮੈਂ ਤਾਂ ਕਹਿੰਦਾ 5000 ਦਾ ਦੇ ਦੇ।
5000 ਦਾ? ਜਿੰਨੇ ਦਾ ਹੈਗਾ ਓਨੇ ਦੇ ਪੈਸੇ ਲਾ ਦੇ ਤੂੰ ਇਹਦੇ।
10,000।
ਭਾਵੇਂ ਪਿੱਛੇ ਨੂੰ ਸਿੰਗ ਆ ਕਿੰਨਾ ਤਕੜਾ।
ਉਹ ਚੱਲ ਸਿੰਗ ਤਾਂ ਤੂੰ ਤੋੜ ਕੇ ਰੱਖ ਲਈ, ਹੈਂ, ਬਿਨਾਂ ਸਿੰਗਾਂ ਤੋਂ ਦੇ ਦੀ ਯਾਰ।
ਬੱਕਰਾ ਵਧੀਆ ਲੈ ਜੀ।
ਉਹ ਚੱਲ ਵਧੀਆ ਨਹੀਂ, ਘਟੀਏ ਦੇ ਦੇ ਸੰਸਾ ਤੂੰ।
ਝੋਟੇ ਵਰਗਾ ਬੱਕਰਾ।
ਹਾਂ ਦੱਸ ਕੀ ਮੰਗਦਾ?
ਹੈ 25,000 ਰੁਪਏ।
25 ਦਾ ਹੁੰਦਾ ਮੈਂ ਦੇਣ ਦਾ ਹੈ।
ਨਹੀਂ, ਸਹੀ ਹੈ, ਵੱਧ ਨਹੀਂ ਮੰਗਿਆ।
ਨਾ ਸਹੀ ਨਹੀਂ ਹੈਗੀ।
ਵੱਧ ਤਾਂ ਮੰਗੇ ਨਹੀਂ ਅਸੀਂ, ਆਸਤਾ ਪਹਿਲੀ ਵਾਰ ਹੀ ਆਏ ਆ ਤੁਹਾਡੇ ਕੋਲੇ।
ਨਹੀਂ ਬਾਈ, ਅੱਜ ਗਾਹਕ ਵੀ ਨਹੀਂ, ਗਾਹਕ ਵੀ ਨਹੀਂ ਨਾ 25 ਦਾ ਵਿਕਦਾ। ਝੋਟੇ ਵਰਗੇ ਬੋਕ ਵਿਕੇ ਨੇ 25 25 26 26 ਦੇ ਅੱਡ ਅੱਡੇ, ਮੈਂ ਖੁਦ ਘਰੋਂ ਵੇਚੇ ਨੇ ਆਪਦੇ। ਇਹ ਤਾਂ ਅਜੇ ਬੱਚਾ ਹੀ ਹੈ। ਚਾਰ ਦੰਦ ਹੋ ਗਿਆ,
ਹਾਂ, ਦੰਦਾਂ ਦਾ ਪਤਾ ਨਹੀਂ, ਹੋ ਗਿਆ ਹੋਊ।
ਚਾਰ ਹੋ ਗਿਆ ਹੂ। ਦੇਖੀ ਪੱਟ ਕੇ ਬਾਈ, ਪੱਟੀ ਦੇਗਾ ਤੂੰ ਤਾਂ ਉੱਲੋ ਕਰ ਰਿਹਾ ਇਹਦੇ ਨਾਲ। ਮੂੰਹ ਪੱਟ
ਛੀ ਹੋ ਗਿਆ ਨਾ।
ਛਿੱਗਾ ਦੋਂਦਾ
ਚਿੱਗਾ
ਲੈ।
ਚੌਗਾ।
ਚੌਗਾ ਚੌਗਾ ਹੈ।
ਛਿੱਗ ਦੇ ਚੱਕ ਗਿਆ ਜੀ,
ਆ ਛਿੱਕ ਦੇ ਚੱਕਦਾ ਚੌਗਾ।
ਚੱਕ ਗਿਆ ਬਾਬਾ ਜੀ, ਛਿੱਗ ਦੇ ਪੂਰੇ ਹੋ ਗਏ।
ਹੋਰ ਬਹੁਤ ਆ ਫਿਰ, ਐਡਾ ਕੀ ਕਰਨਾ ਆਪਾਂ ਇਹ।
ਹੁਣ ਕਿੱਥੋਂ ਕੱਦ ਕਰੂਗਾ ਇਹ? ਪੈਸੇ ਵੱਧ ਮੰਗਦਾ ਪੈਸੇ। ਚੱਲੀਏਗਾ ਕਿੰਨਾ ਕੁ ਤੋੜਾਂਗੇ ਇਹਨੂੰ? ਫਿਰ ਅਗਲਾ ਕਹਿੰਦਾ ਸਾਡਾ ਪਸ਼ੂ ਨਹੀਂ ਹੈ।
ਮਾਲ ਮੁੱਲ ਲਾ ਕੇ ਲੈ ਯਾਰ ਰਾਜੂ, ਤੁਹਾਨੂੰ ਉੱਥੋਂ ਵੀ ਗਿੱਜਿਆ ਹੈਗਾ ਤੁਸੀਂ ਤਾਂ।
13,000 ਦੇ ਦਿਆਂ,
13 ਦਾ ਨਹੀਂ।
ਹੋਰ ਕਿੰਨੇ ਦਾ ਦੇਣਾ ਹੈ? ਦੱਸ।
ਚਲ 1000 ਘੱਟ ਕਰ ਦੇ, 24 ਦਾ ਲੈ ਯਾਰ।
14 ਦਾ ਦੇ ਯਾਰ।
14 ਦਾ ਸਾਲਾ ਘੱਟ
ਇੱਕ ਗੱਲ ਹੋਰ ਹੈ, ਤੇਥੋਂ 500 ਹੀ ਲਊ ਤੋਂ 1000 ਲਊ। ਇਹ ਵੀ ਦੇਖ ਝੱਟ ਤੇਥੋਂ ਫਿਰ ਵੀ ਨਾ ਤੂੰ ਰੁਪਈਏ ਵੱਟੇਗਾ, ਨਾ ਤੂੰ ਰੁਪਈਏ ਵੱਟੇਗਾ, ਤੇਥੋਂ 500 ਹੀ ਲਊ, ਘੱਟ ਲਊ।
ਬਾਈ ਤੇ ਮਾਨ ਤੂੰ ਕਿੰਨਾ ਕੀਤਾ, ਲੈ ਜਾ ਕੇ ਜਿੰਨੇ ਦਾ ਮਰਜੀ।
ਇੰਨੇ ਦਾ ਹੁੰਦਾ।
ਹੋਰ ਕਿੰਨੇ ਦਾ ਹੋਊ? ਤੋਰ ਕੇ ਦਿਖਾਈ। ਡਿੰਗਾ ਟੇਢਾ ਤਾਂ ਨਹੀਂ ਤੂੰ।
ਚਾਹੇ ਚਾਹੇ ਭਜਾ ਲੈ ਇਹਨੂੰ।
ਚੱਲ ਭਜਾਉਣ ਨੂੰ ਕਿਹੜਾ ਆਪਾਂ ਦੌੜ ਦਵਾਉਣੀ ਐ। ਪਰ ਉਹਨੂੰ ਐ ਲੈ ਜਾ ਨਾ। ਚੱਲ ਮੇਰੇ ਤਾਂ ਕੀ ਮਾਰੂ ਵਿਚਾਰਾ ਇਹ।
ਖੜ ਕੇ ਦੇਖੋ, ਖੜ ਕੇ ਪੂਰੇ ਨਾ ਹੋਏ।
ਸਿੱਧਾ ਤੁਰ, ਸਿੱਧਾ ਗਾਹਾਂ ਨੂੰ। ਪੈਰ ਜਾ ਕਿਵੇਂ ਕਮਾਉਂਦਾ ਬਾਬਾ,
ਨਾ।
ਕਮਾਉਂਦਾ ਹੈ।
ਹੋਰ ਨਹੀਂ ਲੱਤ
ਹਾਂ ਪਰਾਂ ਬਾਨੇ ਨੂੰ।
ਹੈਂ ਆ ਤਾਂ ਹਮਾਰੇ 24 ਦਾ ਹੈ, 23 ਆਖਤਾ ਸੀ, ਹਜ਼ਾਰ ਘੱਟ
ਪਾਸੇ ਹੋ ਜਾਈ ਯਾਰ।
ਬੱਕਰਾ ਵਧੀਆ ਜੀ। ਮਾਰਦਾ ਤਾਂ ਐ ਚੌਟ ਜੀ ਕਰਦਾ। ਮਾਰਨਾ ਤਾਂ ਕੀ ਇਹਨੇ ਮਾਰ। ਟਰਾਲੀ ਨਾਲ ਬੰਨਿਆ ਰਹਿੰਦਾ ਸਾਰਾ ਦਿਨ, ਸਾਰਾ ਦਿਨ ਟਰਾਲੀ ਨਾਲ ਬੰਨਿਆ ਰਹਿੰਦਾ ਇਹ।
ਕਿੱਧਰ ਗਿਆ ਮੁੰਡਾ ਕਾਲੇ ਕੱਪੜਿਆਂ ਵਾਲਾ, ਬੱਕਰੀ ਲੈਣ ਵਾਲਾ?
ਕਿਉਂ ਵੀ ਚੱਲੀਏ ਫਿਰ? ਹੈਗੀ ਮਾੜੀ ਮੋਟੀ ਗੁੰਜਾਇਸ਼? 14.5 ਦਾ ਦੇਵੇਂਗਾ?
ਨਹੀਂ ਜੀ।
15 ਦਾ ਦੇਣਾ ਹੈ? ਹੋਰ ਹੁਣ ਕੀ ਕਸਰ ਰਹਿ ਗਈ ਯਾਰ? ਓਏ ਪੈਰ ਕੱਢਦਾ ਮੂਹਰੋਂ, ਕਮਾ ਕੇ ਤੁਰਦਾ ਹੈ।
ਘੁਮਾ ਕੇ ਹੁਣ ਗੋਡੇ ਤੇ ਤੇਰੇ ਵੀ ਦੁਖਣਗੇ।
ਮੇਰੇ ਤਾਂ ਕੋਈ ਨਹੀਂ ਦੁਖਦੇ, ਇਹ ਤਾਂ ਬਾਂਡੇ ਭੱਜ ਲੈ ਤੂੰ, ਚੱਲ।
ਉਮਰ ਦੇ ਹਿਸਾਬ ਨਾਲ ਹੋਈ ਜਾਂਦਾ ਫਿਰ, ਜਿਵੇਂ ਵਧੀ ਜਾਂਦੇ ਆ।
ਮੈਨੂੰ ਨਹੀਂ ਪਤਾ, ਉਹ ਖੰਬੇ ਤੇ ਹੁਣ ਚੜ ਜਾਣਾ, ਲੈਣ ਦੇ ਕਟਾ ਤਿੰਨੇ ਤਾਰਾਂ ਤੋਂ ਦੀ ਤੁਰ ਕੇ ਉਹ ਖੰਬੇ ਤੇ ਆ ਜੂ। ਆ ਸੁਣਦੀ ਇੰਨੀ ਸਮਾਜ, ਕਿਉਂ ਵੀ ਆ ਸੁਣਦਾ ਇੰਨਾ ਸਮਾਜ? ਇਹ ਮੁੰਡੇ ਬਣਾਉਣਗੇ ਵੀਡੀਓ, ਦੋਏ ਪੈਰ ਪਾਲਿਆਂ ਦੇ ਵਿਚਾਲੀ ਤੇ ਹੱਥ ਮੇਰੇ ਆਉਂਗਾ ਤੁਰ ਕੇ।
ਇਹ ਆ ਗਈ ਲਾਈਟ, ਫਿਰ ਉਦੋਂ ਸਾਡੇ ਚ ਭੱਜੂਗਾ।
ਫਿਰ ਉਹਦੀ ਮਾਂ ਚ ਦਵੇ, ਉਹ ਤਾਂ ਕਟਾਵਾਂਗੇ ਉਹਦੀ ਇਮਾਨਦਾਰੀ ਤੇ। ਜੇ ਹੁਣ ਜਾਣ ਕੀ ਛੱਡੂਗਾ ਸੁੱਚ, ਫਿਰ ਤਾਂ ਮੈਨੂੰ ਮਾਰੂਗੀ ਅਗਲਾ। ਕਿਉਂ ਬਈ?
ਉਦੋਂ ਜ਼ਿਆਦਾ ਭੱਜੂ।
ਦੇਖ ਲੈ ਤਮਾਸ਼ਾ, ਫਿਰ
ਨਹੀਂ
ਪਾਲੇ ਪਟਾਕਾ ਹੁਣ।
ਬੋਕ ਫਰੀਲ ਜਾਊਂਗਾ। ਕਿਉਂ ਬਈ?
ਹਾਂ ਜੀ।
ਹੁਣ ਕੀ ਕਰਾਂ? ਮੈਨੂੰ ਪਰਾਂ ਹੋ ਕੇ ਦੱਸ ਦੇ ਊਠ ਚ ਹੈ, ਕੰਨ ਚ ਦੱਸ ਦੇ।
ਚੱਲ।
ਆਜੋ ਆਜੋ।
ਪੂਰੀ ਖੜ ਜਾ ਮੁੰਡਿਆ,
ਗੋਦੀ ਚ ਲਾਇਆ ਚੱਕ।
ਕੰਨ ਚ ਦੱਸ ਦੇ ਯਾਰ। ਉਹ ਪਸੰਦ ਹੈ ਤੇਰੇ? ਲਾਉਂਦਾ ਬੱਕਰੀਆਂ ਆਸ
ਹੈਂ, ਪੜਾਕੇ ਪਾ ਦੂ।
ਕਿ ਲਾਈਆਂ ਨੇ ਕਿ ਨਹੀਂ ਲਾਈਆਂ?
ਨਾ।
ਉਹੀ ਕਹਿੰਦੇ ਪੜਾਕੇ ਪਾ ਦੂ। ਬੱਕਰੀਆਂ ਨਹੀਂ ਨੇ ਹਜੇ ਲਾਈਆਂ, ਘਰੀ ਰੱਖਿਆ ਉਹ ਖੁਰਲੀ ਤੇ।
ਨਹੀਂ, ਟਰਾਲੀ ਨਾਲ ਬੰਨੇ ਰਹਿੰਦੇ ਜੀ ਹੁਣ।
ਐਨਾ ਤਾਂ ਫਿਰ ਮੈਨੂੰ ਵੀ ਪਰਖ ਹੈ, ਜੇ ਨਾ ਬੱਕਰੀਆਂ ਲਾਈਆਂ ਊਂ ਸਿਆਪਾ ਹੋ ਜੂ ਅਗਲੇ ਨੂੰ।
ਨਾ ਨਾ, ਲਿਆ ਇੱਥੇ ਕੋਈ ਨਹੀਂ, ਉਹਨੀ ਰਿਜ਼ਲਟ ਕੱਢ ਦੂ ਇੱਕ ਬੱਕਰੀ ਲਿਆ।
ਹੈਂ, ਲੈ ਹੁਣ ਬੱਕਰੀ ਲਿਆਉਂਦਾ ਫਿਰ ਊਂ, ਜਾਂ ਤਹੀਂ ਨਹੀਂ ਪਾਸ ਕਰਾਇਆ ਪਹਿਲਾਂ।
ਨਹੀਂ,
ਪਾਸ ਤਾਂ ਐ ਕਰਾਉਣਾ ਸੀ, ਮੈਂ ਕਰਾਉਂਗਾ। ਹੈਂ,
ਉਹ ਅਗਲਾ ਕੁਛ ਹੀ ਕਰਦਾ ਯਾਰ।
ਫਿਰ ਹੋਰ 10,000 ਵੱਧ ਪਾ ਕੇ ਚੰਗੇ ਹੀ ਬੋਕ ਦਵਾ ਦਾਂਗੇ।
ਵਧੀਆ।
ਆਲਾ ਪੈਸੇ ਤਾਂ ਪੂਰੇ ਵੱਟ ਕੇ
ਨਹੀਂ, ਬੱਕਰੀਆਂ ਦੇ ਲਾਉਂਦਾ ਲੁੰਦਾ ਜੀ।
ਨਾ, ਉਹੀ ਝੂਠ ਨਾ ਕਹੀਂ।
ਨਾ, ਝੂਠ ਕਾਹਦਾ ਬੋਲੂੰਗਾ।
16 ਦਾ ਦੇਣਾ ਹੈ? ਲਾਵੇ ਨਾ ਲਾਵੇ। 17 ਦਾ
ਰਸਤਾ ਹੈ ਤਾਂ ਤੁਹਾਨੂੰ ਉੱਥੋਂ ਦੂਸਰੇ ਲੈ ਕੇ ਜਾਵਾਂਗੇ।
ਲੈ, 18 ਦਾ ਵੇਚਤਾ ਫਿਰ, ਫੜ ਸਾਈ। ਫਿਰ ਹੁਣ ਤਾਂ ਰੱਬ ਦਾ ਹੀ ਨਾਮ ਹੈ। ਮੁੱਲ ਲਾ ਕੇ ਗਿਆ ਤੈਨੂੰ ਪੂਰਾ ਸਿਰਾ ਮੁੱਲ ਲਾਇਆ ਯਾਰ।
ਦੇ ਦੇ ਫਿਰ, ਦੇ ਦੇ ਹੁਣ ਕਿਹੜਾ ਫਰਕ ਰਹਿ ਗਿਆ, ਦੇ ਦੇ ਯਾਰ।
ਹਾਂ ਬਾਈ ਬੂਈ ਦੀ ਨਾ ਝਾਕ ਕਰ।
ਤਾਂ ਨਿਕਲ ਜਾਣਗੇ, ਐਸਾ ਫਰਕ ਥੋੜੀ ਰਹਿ ਗਿਆ ਤੁਹਾਡਾ।
ਨਾ ਨਾ, ਅੱਜ ਗਾਹਕ ਨਹੀਂ ਹੈਗਾ ਮੰਡੀ 'ਚ, ਜੀਤੋਂ ਮਰਜ਼ੀ ਮੁੱਲ ਲਵਾ ਲੈ।
ਮੈਂ ਥੋੜੀ ਖੜਦਾ ਐ ਥੋੜੀ ਖੜੇ ਖੜੀ ਦੇ ਇੱਕ ਮਿੰਟ ਵੀ।
ਹੈਂ, ਮੈਂ ਤਾਂ ਉਦੋਂ ਨੂੰ ਚੱਕ ਦਿੰਦਾ ਫੱਟੇ ਹੁਣ ਨੂੰ ਤਾਂ ਗਾਹਕੀ ਨਹੀਂ ਹੈਗੀ ਅੱਜ। ਦੇ ਦੇ
ਅਗਲੇ ਵਾਰੀ ਆ ਜਾਂਗੇ ਆਪਾਂ, ਕਿਹੜਾ ਦੂਰ ਆ।
ਜੇ ਮੇਰੇ ਕਹਿੰਦਾ 30 ਵਾਰ ਆ ਜੀ ਫਰੀ ਆ ਲਾਉਂਦਾ ਪੈਸੇ ਉਰੇ ਟਰਾਲੀਆਂ ਤੇ, ਹੋ ਟਰਾਲੀਆਂ 'ਚ ਪੈਸੇ ਲਾਉਂਦਾ ਫਰੀ ਜੀ ਰੋਜ਼।
ਉਹ ਤਾਂ ਤੇਰੀ ਇੱਛਾ ਚੀਜ਼ ਆ ਤੇਰੀ। ਹੂੰ। ਟਰਾਲੀਆਂ ਤਾਂ ਐਂ ਆ ਜਾਂਦੀ।
ਤੇਲ ਤਾਂ ਮੱਚਦਾ ਹੀ ਐ, ਜਾਂ ਲਾ ਪਹਾੜਾ ਲਊ ਤੇਥੋਂ। ਹੋ ਦੇ ਦੇ, ਵੱਟ ਲੈ ਪੈਸੇ, ਘਰੇ ਖੜਾ ਮੂੰਹ ਤੇ ਪੀਊਗਾ ਇਹ ਲਿੱਸਾ ਹੋਊ।
ਨਹੀਂ, ਲਿੱਸਾ ਨਹੀਂ ਹੋਣਾ ਹੁਣ ਤਾਂ ਕੱਲ੍ਹ ਕਣਕ ਕੁਣਕ ਆ ਜੀ, ਕਣਕ ਪਾਇਆ ਜੌਂ ਪਾ ਦਿਆ ਕਰਾਂਗੇ।
ਕਿਉਂ ਜੀ?
ਚਲੋ ਫਿਰ ਹੋਰ ਦੇਖ ਲਾਂਗੇ।
ਹੁਣ ਉਹਨਾਂ ਦੀ ਵੀ ਗੁੰਜਾਇਸ਼ ਨਹੀਂ, ਗਰੀਬ ਬੰਦੇ ਨੇ।
ਤੇ ਮੈਂ ਵੀ ਗਰੀਬ ਹੀ
ਵੀਰੇ ਦੇ ਦੇ। ਲੈ 18.5 ਦਾ ਹੋ ਗਿਆ। ਚੱਕ ਫੜ ਸਾਈ।
ਫੜ ਲਾ ਹੁਣ ਦੰਦਾ ਕਾਹਤੋਂ ਪਾਇਆ ਦੰਦਾ ਚੀਜ਼ ਦੇ ਕੇ ਜਾਂਦਾ ਪਛਤਾਈਦਾ ਨਹੀਂ ਹੁੰਦਾ ਕਦ ਲਿਆਇਆ ਤਾਂ।
ਚੱਕ ਚੱਕ ਚੱਕ, ਤੇਰੇ ਕੇਸ ਚ ਆ ਮੈਂ ਹੁਣ, ਤੇਰੇ ਬਰੀਆਂ। ਚੱਕ ਵੇਚਤਾ ਬਸ।
ਹੈ ਪਛਤਾਣਾ ਫਿਰ ਜੇ ਦੇਣਾ ਤਾਂ
ਫੜ ਲੈ, ਫੜ ਲੈ,
ਚੱਕ ਲੈ, ਰੱਬ ਦਾ ਨਾਮ ਬੋਲਦੇ ਵਾਹਿਗੁਰੂ।
ਪਾ ਹੱਥ ਨੂੰ।
ਖੁਸ਼ ਹੈ?
ਆ ਫੜ।
ਠੀਕ ਹੈ।
ਕਰਾਤਾ ਆਪਾਂ ਕੇਸ ਥੋੜੀ ਕੱਚਾ ਛੱਡਣਾ ਸੀ।
ਸਾਫ ਕਰਦੇ ਕਿ
ਹੌਲੀ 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 ਸਾਹ ਅੱਗੇ ਜੋ ਰਗੜੇ।
ਹੌਲੀ ਹੌਲੀ ਟੀਕਾ ਭਰੀ। ਹੁਣ ਲਿਖਾਈ ਲੁਖੀ ਦੋਨਾਂ ਦੀ ਬਰਾਬਰ।
ਛੋੜ ਕਰਦੀ ਚਾਹੇ 100, ਚਾਹੇ ਲਿਖਾਈ ਕਰਾ ਦੀ।
ਲੈ ਯਾਰ ਚੌਥੀ ਆ ਗਈ।
ਜਿਹੜੀ ਮੰਡੀ ਦਾ ਜਿਹੜਾ ਰੀਤੀ ਰਿਵਾਜ ਹੈ,
ਰਿਵਾਜ ਹੈ।
ਨਹੀਂ ਨਹੀਂ, ਉਹਦਾ ਉਹਦੇ ਪਿੱਛੇ ਕਾਹਦੇ ਪਿੱਛੇ ਲੜਕਾ ਲਾਉਣਾ?
ਮੈਂ ਤੇਰੇ ਨਾਲ ਪਹਿਲਾਂ ਖੋਲ ਕੇ ਕਰਿਆ। ਹਾਂ, ਪਿੱਛੋਂ ਲਾ ਕਰਦਾ ਹੁਰ ਭੱਜਾ ਰਾਜੂ। ਮੈਂ ਕਾਹਦਾ ਮਾਰਾ ਫਿਰਦਾ ਬਈ? ਕਿਉਂ ਜੀ? ਅਲੱਗ ਨਾ ਮੈਨੂੰ ਕੀ ਦੱਸਿਆ ਤੀ ਤੈਂ? ਲਿਆਓ ਜੀ ਪੈਸੇ ਦੀਏ। ਉਹ ਸਾਈ ਵਾਲਾ ਵਾਪਸ ਕਰ ਬਈ।
ਆਉਂਦਾ ਜੀ।
ਉਹ ਲੈ ਬਈ ਸਾਈ, ਜਾਂ ਪੈਸੇ ਫੜਾ ਦਾ। ਲੈ ਵੀ ਆ ਜਾ ਬਾਂਡੇ। ਲਓ ਜੀ,
2, 3,
4, 5,
5, 6, 7, 8, 9, 10, 11, 12, 13, 14, 15, 16, 17, 18।
18.5। ਲਓ ਜੀ, ਦੁਬਾਰਾ ਗਿਣ ਲੈ ਬਈ ਆਪਦੇ। ਸਮਾਰ ਕੇ ਗਿਣ ਲੈ ਬਈ,
ਸਹੀ ਹੈ।
ਦੁਬਾਰਾ ਫੇਰ ਗਿਣ ਲੈ।
ਹੋਰ ਤਾਂ ਚੈੱਕ ਕਰ ਲਾ ਬਾਈ ਹੁਣ ਸਹੀ
ਨਾ ਨਾ, ਹੁਣ ਤਾਂ ਅਸੀਂ ਜ਼ਿੰਮੇਦਾਰ ਆ। ਕਿਉਂ ਵੀ?
ਬੱਕਰਾ ਦੇ ਨਾਲ ਚੈੱਕ ਨਹੀਂ ਕਰਿਆ ਤੇ ਪੈਸੇ ਚੈੱਕ।
ਚਲ ਬੱਕਰਾ ਤਾਂ ਨਹੀਂ ਚੈੱਕ ਕਰਿਆ, ਪੈਸੇ ਤਾਂ ਚੈੱਕ ਕਰ ਲੈ। ਖੁੱਲਾ ਰੱਖੀ ਬੱਕਰੀਆਂ 'ਚ ਯਾਰ, ਆਪੇ ਲੱਗ ਜੂ ਕਰਨ ਇਹ।
ਉਹ ਨੌ ਲੱਗ ਜਾਣਾ ਨੇ।
ਫੇਰ ਵੀ ਮਰਦ ਦਾ ਪੁੱਤ ਹੈ, ਥੋੜੀ ਛੱਡੂ ਬੱਕਰੀਆਂ, ਭੱਜ ਭੱਜ ਚੜੂ ਬੱਕਰੀਆਂ ਤੇ ਇਹ।
ਫਿਲਟਰ ਵਾਲਾ ਪਾਣੀ।
ਸਹੀ।
ਠੀਕ ਹੈ ਵੀ।
ਮੈਂ ਉਹਦੀ ਰੋਜ਼ ਵੀਡੀਓ ਦੇਖਦਾ ਹੁੰਦਾ।
ਜਾਓ ਜੀ, ਚੰਗਾ ਭਾਈ, ਧੰਨਵਾਦ। ਚਲੋ ਖਿਲਾਓ ਤੇ ਝੋਲੀ ਚ ਰੱਸਾ ਪਾਓ ਹੈਂ।